ਮੈਨੂੰ 1.5 ਸਾਲ ਹੋ ਗਿਆ ਜਦੋਂ ਇੱਕ ਬੱਚੇ ਦਾ ਮਤਲਬ ਸਾਡੀ ਸ਼ਾਪ ਉਹਦੇ ਵਿੱਚ ਮੂਰੇ ਬਾਹਰ ਸੀ ਬਿਮਾਰ ਸੀ ਉਹਦੇ ਧਿਆਨ ਕਰਦੇ ਕਰਦੇ ਉਹਦੇ ਨਾਲ ਪਿਆਰ ਪੈ ਗਿਆ ਉਹਨੂੰ ਦਵਾਈ ਦੋ ਰੀ ਸ਼ੁਰੂ ਕਰਤੀ ਉਸ ਤੋਂ ਬਾਅਦ ਦੋ ਹੋ ਗਏ ਚਾਰ ਹੋ ਗਏ ਨੇ ਇਸ ਟਾਈਮ 60 60 ਬੱਚੇ ਨੇ ਜਿਨ੍ਹਾਂ ਨਾਲ ਪਿਆਰ ਪੈ ਗਿਆ ਇਸ ਤਰ੍ਹਾਂ ਦਾ ਇਲਾਜ ਕਰਦੇ ਹੋ ਕਿਸ ਤਰ੍ਹਾਂ ਦੇ ਕੁੱਤੇ ਥੋੜੇ ਹੋਰ ਜ਼ਿਆਦਾ ਆਉਂਦੇ ਨੇ ਜ਼ਿਆਦਾ ਸਟਰੀਟ ਡੌਗੇ ਨੇ ਜੇ ਕਿਸੇ ਦੇ ਕੋਈ ਮਤਲਬ ਬਿਮਾਰ ਠੇ ਮਾਰ ਹੁੰਦਾ ਕਿਸੇ ਲੱਤ ਰੁੱਟੀ ਹੁੰਦੀ ਆ ਤਾਂ ਕੋਈ ਵੀ ਆ ਕਿਤੇ ਵੀ ਸਾਨੂੰ ਕੋਈ ਦੱਸ ਦਿੰਦੇ ਨੇ ਵੀ ਆ ਆ ਬਿਮਾਰ ਆ ਜਾਇ ਦੀ ਮਾਂ ਨਹੀਂ ਹੈ ਛੋਟੇ ਛੋਟੇ ਜਿਹੇ ਬੱਚੇ ਨੇ ਉਹਨਾਂ ਨੂੰ ਅਸੀਂ ਸਪੈਸ਼ਲਟ ਦੇ ਆਪਣੇ ਲਾਉਣੇ ਏਥੇ ਜੇ ਵੀ ਹੈ ਅਲੱਗ ਅਲੱਗ ਜਗ੍ਹਾ ਤੇ ਰੱਖਿਆ ਇੱਕ ਜਗ੍ਹਾ ਹੀ ਕਿਉਂ ਇੱਕ ਜਗ੍ਹਾ ਸਾਡੇ ਕੋਲੇ ਹੈ ਨਹੀਂ ਜਗ੍ਹਾ ਪ੍ਰੋਪਰ ਨਹੀਂ ਹੈ ਹੁਣ ਅਸੀਂ ਮਿਸਪਰ ਕਮੇਟੀ ਨੂੰ ਕਿਹਾ ਕਿ ਉਹਨਾਂ ਨੇ ਐਪਲੀਕੇਸ਼ਨ ਵੀ ਸਰ ਨੂੰ ਦਿੱਤੀ ਹੈ ਕਿ ਸਾਨੂੰ ਜਗ੍ਹਾ ਪ੍ਰੋਵਾਈਡ ਕੀਤੀ ਜਾਵੇ ਜਿੱਥੇ ਸਾਰੇ ਇਹ ਇੱਕ ਰੈਸਟ ਹੋ ਸਕਣ ਹੁਣ ਹੋਰ ਇਸ ਟਾਈਮ ਕਿੰਨੇ ਕਿਉਂ ਥੋੜਾ ਹੈਗੇ ਚੋਣ ਪੰਨ ਨੇ ਇੱਕ ਕੁੱਤਿਆਂ ਨੂੰ ਤੁਸੀਂ ਖਰਚਾ ਵੀ ਹੁੰਦਾ ਹੈ ਇਹ ਫੀਲਡ ਨੂੰ ਲੈ ਕੇ ਤਾਂ ਇਹਨੂੰ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਬੱਚੀ ਕਰੀ ਸਕਦਾ ਅਸੀਂ ਆਪਣੇ ਪਰਸਨਲ ਤੌਰ ਤੇ ਖਰਚਾ ਕਰ ਰਹੇ ਹਾਂ ਸਿੰਘਾ ਕਮਚਾ ਹੁੰਦਾ ਹੈ। ਤਕਰੀਬਨ ਰੋਜ਼ ਦਾ ਦੋਟੇ ਹੀ ਹਰ ਪੰਨੀਰ ਬੋਟ ਹੁੰਦਾ। ਸਸਤਾ ਮੈਂਬਰ ਕਿੰਨੇ ਆਉਂਦੇ? ਸੰਸਦ ਦੇ ਮੈਂਬਰ ਹੈਗੇ 48-49 ਹੈਗੇ ਨੇ। ਉਹਦੇ ਵਿੱਚ ਹੁਣ ਸੰਸਦ ਸਾਡੀ 45 ਦੇਣ ਹੋ ਗਏ ਬਣੀ ਨੂੰ। ਉਹਦੇ ਵਿੱਚ ਜਿਹੜੇ 10 ਕ ਬੰਦੇ ਸਾਡੇ ਸਪான்ਸਰ ਹੁਣ ਹੁਣ ਦੇਖਦੇ ਆ ਕਿਵੇਂ ਕਿਵੇਂ ਕਰਦੇ ਆ ਕਈ ਜਣ ਕੁੱਤਿਆਂ ਦਾ ਇਲਾਜ ਕਰਵਾਉਣ ਲਈ ਕਿਥੇ ਲੈ ਕੇ ਜਾਂਦੇ? ਕਈ ਵਾਰੀ ਕੰਨੀ ਲੈ ਜਾਂਦੇ ਆ ਸਮਾਲੇ ਡਾਕਟਰ ਸ਼ੋਕ ਨਾਲ ਉਹਨਾਂ ਨੇ ਕਰਦੇ ਆ। ਲੁਧਿਆਣੇ ਦੀ ਜਿਆਦਾ ਕੋਈ ਸੀਰੀਅਸ ਹੁੰਦਾ ਫਿਰ ਉਹ অপারেশন ਕਰਾਉਣ ਦਾ ਲੁਧਿਆਣੇ ਲੈ ਕੇ ਜਾਣਾ ਬੰਦੇ ਯੂਨੀਵਰਸਿਟੀ ਚ। ਸਾਹਿਬ ਇਸ ਤਰ੍ਹਾਂ ਲੈ ਕੇ ਜਾਂਦੇ। ਗੱਡੀ ਚ ਆਪਣਾ ਬਾਈ ਕਰਾ ਨਹੀਂ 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 ਕਦੇ ਵੀ ਕਿਉਂ ਨਾ ਟੈਕਸੀ ਕਰ ਲੈਣੇ ਆ ਉਹਦਾ ਫਿਰ ਖਰਚਾ ਆਪਣੇ ਪੱਲੇੋਂ ਕਰਦੇ ਆ ਤੇ ਜੋ ਫੀਸ ਵੀ ਹੁੰਦੀ ਰੋਕਾਂ ਦੀ ਜਾਂ ਉੱਥੇ ਦਵਾਈਆਂ ਦੀ ਰੋਕਾਂ ਆਪਣੇ ਵੀ ਹੈਗੇ ਜਿਹੜੇ ਇੱਥੇ ਉਹਦੇ ਬੱਚਾ ਤੋਂ ਵੀ ਦੇਖਵਾਲ ਡਾਕਟਰ ਸ਼ੋਕ ਸ਼ਰਮਾ ਨਾਲ ਅਸੀਂ ਉਹ ਨਾਲ ਸਾਡੇ ਮਤਲਬ ਸਾਰੇ ਕੀਫ ਹੋਈ ਨੇ ਉਹ ਚੇਅਰਮੈਨ ਉਹ ਨਹੀਂ ਸਾਡੇ ਸੰਸਾ ਦੇ ਉਹਨਾਂ ਨੂੰ ਨਾਲ ਅਜਸਟ ਕਰਾਂਗੇ ਨਾਲ ਉਹ ਦੇਖੀਏ ਜੀ ਮੈਂ ਕਿ ਤੁਸੀ ਦੱਸਿਆ ਕਿ 2000 ਦਾ ਖਰਚਾ ਆ ਜਾਂਦਾ ਵਾ ਤਾਂ ਤੁਸੀਂ ਹੁਣ ਗਾਂ ਅੱਗੇ ਕਿਤੇ ਵੱਧ ਵੀ ਇਹਨੇ ਜਾਨਵਰ ਨੇ ਤਾਂ ਉਹਨਾਂ ਦੇ ਖਰਚੇ ਨੂੰ ਮੈਨੇਜ ਕਰ ਲਈ ਕੀ ਕਹਿਣਾ ਚਾਹੋਗੇ ਲੋਕ ਮੈਂ ਤਾਂ ਇਹੀ ਕਹਿਣਾ ਚਾਹੁੰਨਾ ਸਾਨੂੰ ਕੋਈ ਮਤਲਬ ਪੈਸੇ ਦੀ ਲੋੜ ਨਹੀਂ ਹੈ ਮੇਨ ਮਕਸਦ ਇਹ ਹੈ ਸਾਡਾ ਕਿ ਜਿਹੜਾ ਰੋਟੀ ਆ ਜੇ ਕੋਈ ਦੁੱਧ ਆ ਕੋਈ ਜਿਹੜੀ ਫਰੈਸ਼ ਰੋਟੀ ਹੁੰਦੀ ਉਹ ਦੇ ਸਕਣ ਲੋਕ ਠੀਕ ਹੈ ਸਾਡਾ ਇੱਕ ਰਿਕਸ਼ਾ ਚੱਲਿਆ ਕਰੂਗਾ ਅਸੀਂ 5-7 ਦਿਨ ਤੇ ਰਿਕਸ਼ਾ ਸ਼ੁਰੂ ਕਰਨਾ ਸਮਰਾਲੇ ਚ 3 ਤੇ 13 ਵਾਰਡ ਨੇ ਸਮਰਾਲੇ ਦੇ ਹਰ ਮਹੱਲੇ ਚ ਉਹ ਗੇੜਾ ਘੱਡਿਆ ਕਰੂਗਾ ਜਿਵੇਂ ਕੋਈ ਘਰ ਚ ਪਰ ਰੋਟੀ ਲੇਡੀਜ਼ ਰੋਟੀ ਬਣਾਉਂਦੀ ਐ ਸਿਰੇ ਰੋਟੀ ਘੱਡ ਲਿਆ ਕਰਨ ਥੋੜੇ ਜੋ ਦੁੱਧ ਦਾ ਜੋ ਉਹਨਾਂ ਦੇ ਸ਼ਰਤਾਂ ਅਨੁਸਾਰ ਉਹ ਉਹਦੇ ਵਿੱਚ ਉਹ ਰਿਕਸ਼ਾ ਵਾਲੇ ਨੂੰ ਦੇ ਦਿਆ ਕਰਨਗੇ ਜਿਵੇਂ ਗਊਸ਼ਾਲਾ ਵਾਲੇ ਆਉਂਦੇ ਨੇ ਉਹਦੇ ਵਿੱਚ ਸਾਡੇ ਲਿਖਿਆ ਕਰੂਗੇ ਸਮਰਾਲੇ ਦੀ ਸੁਸਾਇਟੀ ਜੋ ਸਾਡਾ ਸੁਸਾਇਟੀ ਦਾ ਨਾਮ ਆ ਉਹਨੂੰ ਦੇਣ ਉਹ ਜਿਹੜੇ ਤਾਂ ਕਿ ਇਹ ਬੱਚਿਆਂ ਨੂੰ ਫਰੈਸ਼ ਰੋਟੀ ਪਾ ਸਕੀ ਜਾਂ ਦੁੱਧ ਪਾ ਸਕੀ ਜਿਹੜੇ ਲੋਕ ਦਾਨ ਕਰਨਾ ਚਾਹੁੰਦੇ ਹੋ ਥੋੜਾ ਜਿਹਾ ਕਿਸ ਤਰ੍ਹਾਂ ਜਰੂਰ ਜੇ ਤੁਹਾਡਾ ਕੋਈ ਨੰਬਰ ਕੋਈ ਐਡਰੈਸ ਵਗੈਰਾ ਨੰਬਰ ਹੈ ਜੇ ਸਾਡਾ ਜਿਹੜਾ ਸੰਸਥਾ ਦਾ ਹੈ ਤੇ ਮੇਰੇ ਨੰਬਰ ਆਪਣੀ ਆ 98150 98590 ਠੀਕ ਹੈ ਇੱਕ ਗੋਨੇ ਜੀ ਦਾ ਨੰਬਰ ਹੈ ਇਹ ਨੰਬਰ ਹੈ 98031 84036 ਹਾਂਜੀ ਹੋਰ ਕਿੰਨੇ ਕੁ ਮੈਂਬਰ ਆਪਣੇ ਸੰਸਥਾ ਕੋਲ ਲੱਗੇ ਨੇ ਸੰਸਥਾ ਨੇ ਤਕਰੀਬਨ ਐਕਟਿਵ ਮੈਂਬਰ ਹੈਗੇ 10-12 ਹੈ ਟੋਟਲ ਕੀ ਕਹਿਣਾ ਜਿਵੇਂ ਸ਼ਹਿਰ ਵਾਸੀਓ ਥੋੜੇ ਦਾ ਸ਼ਹਿਰ ਵਾਸੀ ਨੂੰ ਸਾਨੂੰ ਅਸੀਂ ਇਹੀ ਕਹਿੰਦੇ ਆ ਕਿ ਆਖਿਰਕਾਰ ਜਿੰਨੀ ਵੀ ਸਾਡੀ ਸਪੋਰਟ ਆ ਇੱਕ ਜੋ ਜੋ ਤੁਸੀਂ ਕਰ ਸਕਦੇ ਹੋ ਆਪਣੀ ਸ਼ਰਧਾ ਅਨਸਾਰ ਇੰਨੀ ਅਸੀਂ ਕਿਸੇ ਨੂੰ ਕਹਿੰਦੇ ਕਿ ਜੇ ਜੋ ਆ ਕੋਈ ਕਿਸੇ ਨੇ ਜੇ ਮੰਨ ਲਾ ਕੋ ਰੋਟੀ ਦੇਣੀ ਐ ਇਹਨਾਂ ਬੱਚਿਆਂ ਵਾਸਤੇ ਆਪਣੇ ਹੱਥ ਨਾਲ ਦਾਨ ਕਰ ਦਿਆ ਕਰਨ ਠੀਕ ਹੈ ਦੁੱਧ দাও ਦੇ ਜਿਆ ਕਰਨ ਜੋ ਵੀ ਉਹਨਾਂ ਦੀ ਸ਼ਰਧਾ ਜੋ ਮੈਡੀਕਲ ਫੈਸਿਲਿਟੀ ਆ ਮਤਲਬ ਦਵਾਈਆਂ ਦੂਗੀਆਂ ਉਹ ਤਾਂ ਅਸੀਂ ਲੈ ਹੀ ਲੈਣੇ ਚਲੋ ਵੀ ਆਲੇ ਦਾਲੇ ਕਰਕੇ ਤਕਰੀਬਨ ਰੋਜ਼ ਦੀ ਰੋਜ਼ ਕੋਈ ਨਾ ਦੋ ਚਾਰ ਬਿਮਾਰ ਹੁੰਦੇ ਹੀ ਰਹਿੰਦੇ ਨੇ ਠੀਕ ਹੈ ਜਿੰਨੀ ਉਹਨਾਂ ਦੀ ਸ਼ਰਧਾ ਇਮਰਤ ਕੋ ਰਾਜ ਰੱਖੇ ਹੁੰਦੇ ਨੇ ਕਿ ਲੋਕ ਉਹ ਬਸਰ ਦੇ ਉੱਤੇ ਛੱਡ ਦੇਣ ਰੁਹਾ ਸਕਦੇ ਜਾਂ ਕੋਈ ਆਪਣਾ ਕੁੱਤਾ ਦੇਣਾ ਚਾਹੁੰਦਾ ਵਾ ਕੀ ਤੁਸੀਂ ਉਹਨੂੰ ਸਾਂਭੂਗੇ ਨਹੀਂ ਦੇਖੋ ਜੇ ਮੰਨ ਲਓ ਜਿਵੇਂ ਸਾਡੇ ਕੋਲ 60 ਪੈਣ ਨੇ ਹਜੇ ਤੱਕ ਸਾਡੇ ਕੋਲ ਜਗਤ ਹੈ ਨਹੀਂ ਜਦ ਤੱਕ ਜਗਤ ਅਜੇ ਨਹੀਂ ਹੁੰਦਾ ਅਸੀਂ ਕੱਲੇ ਸਿਰਫ ਡੌਗੀਜ਼ ਨਹੀਂ ਐ ਵੀ ਉਹਨਾਂ ਨੂੰ ਹੀ ਅਸੀਂ ਰੱਖਣਾ ਵਾ ਅਸੀਂ ਕੀ ਜਿਹੜੀ ਆਉਣ ਵਾਲੇ ਸਮਾਂ ਮਾ ਸਾਡੇ ਜਿਹੜਾ ਜਦ ਸਾਡੇ ਕੋਲ ਜਗ੍ਹਾ ਹੋ ਗਈ ਜਿਵੇਂ ਮੰਨ ਲਓ ਗਊਆਂ ਨੇ ਸੜਕਾਂ ਦੇ ਫੇਰੀਆਂ ਨੇ ਜ਼ਖਮੀ ਨੇ ਕੀ ਕਰਦੇ ਨੇ ਕਈ ਸੰਸਥਾਵਾਂ ਆਪਣਾ ਜਿਹੜੇ ਦੁੱਧ ਦਿੰਦੀਆਂ ਉਹ ਰੱਖ ਦੇਣੇ ਦੂਸਰੇ ਨੂੰ ਬਾਹਰ ਕਰ ਦਿੰਦੇ ਜੀ ਨਹੀਂ ਅਸੀਂ ਨਹੀਂ ਕੰਨਾ ਅਸੀਂ ਉਹ ਗੂਆਂ ਨੂੰ ਵੀ ਸੇਵਾ ਕਰਿਆ ਕਰਾਂਗੇ ਜਿਹੜਿਆਂ ਦੀ ਆ ਕੋਈ ਬੰਦਰ ਆ ਜਾਂ ਕੁਝ ਵੀ ਆ ਉਹ ਜਾਨਵਰ ਅਸੀਂ ਉਹਦੀ ਸੇਵਾ ਕਰਿਆ ਕਰਨੀ ਆ ਅੰਤਜ ਸਮਾਜ ਨੂੰ ਕੀ ਮੈਸੇਜ ਦੇਣਾ ਮੈਸੇਜ ਦੇਖੋ ਇਹਨਾਂ ਨੂੰ ਪਿਆਰ ਕਰੋ ਨਾ ਕਿ ਕੋਈ ਇਹਨਾਂ ਨੂੰ ਦੁਤਕਾਰੋ ਨਾ ਨਾ ਉਹਦੇ ਸੋਟੀ ਮਾਰੋ ਜਿਹੜੇ ਉਸ ਟਾਈਮ ਹਾਈਪਰ ਕਦੋਂ ਹੁੰਦੇ ਨੇ ਇਹ ਬੱਚੇ ਕੁੱਤੇ ਆਪਾਂ ਕਹਿਦੇ ਨੇ ਸਾਡੇ ਲਈ ਤੇ ਬੱਚੇ ਨਹੀਂ ਹਾਈਪਰ ਉਸ ਟਾਈਮ ਹੁੰਦੇ ਜਦੋਂ ਅਸੀਂ ਉਹਨਾਂ ਨੂੰ ਕੁੱਟਦੇ ਆ ਮਾਰਦੇ ਆ ਉਹ ਕਿਉਂ ਭੱਜਦੇ ਨੇ ਦੌੜਦੇ ਨੇ ਡਰਦੇ ਨੇ ਮਾਰੇ ਫਿਰ ਐਕਸੀਡੈਂਟ ਹੁੰਦੇ ਨੇ ਪਿਆਰ ਨਾਲ ਸਮਝਾਓ ਸਾਡੇ ਕੋਲ ਜਿਹਨੇ ਜਿੰਨਾ ਵੀ ਮੈਂ ਆਪਣੇ ਆਪ ਨਫ਼ਰਤ ਕਰਦਾ ਸੀ ਵੀ ਹਾਂ ਬਹੁਤ ਇਹ ਕੁੱਤੇ ਨੇ ਜੀ ਇਹਨਾਂ ਤੇ ਪਿਆਰ ਉਹਨਾਂ ਨਾਲ ਪੈ ਗਿਆ ਹੁਣ ਸਾਰੇ ਜਦਵੀ ਬਾਜ਼ਾਰ ਚ ਜਾਂਦਾ ਮੈਂ ਨਾਲ ਪਿਆਰ ਕਰਦੇ ਨੂੰ ਸਾਰੇ ਸਾਰ ਅਸੀਂ ਬਹੁਤ ਹੀ ਛੋਟੇ ਪੱਧਰ ਤੋਂ ਪਹਿਲਾਂ ਇਹ ਕੰਮ ਸ਼ੁਰੂ ਕੀਤਾ ਸੀਗਾ ਤੇ ਅੱਜ ਅਸੀਂ ਇੱਕ ਸੇਵਾ ਸੰਸਥਾ ਬਣਾ ਲਈ ਜਿੱਦਾਂ ਨਾਮ ਹੈਗਾ ਸਰਬ ਸੇਵਾ ਸਰਬ हित ਸੇਵਾ ਸੰਸਥਾ ਸੁਨਾਲੇ ਸ਼ਹਿਰ ਤੋਂ ਤੇ ਅਸੀਂ ਇਹਨਾਂ ਬੇਜਵਾਨ ਬੱਚਿਆਂ ਦਾ ਦੀ ਦੇਖਭਾਲ ਕਰ ਰਹੇ ਆ ਹਲਦੀ ਘੜੀ ਤੇ ਆਉਣ ਵਾਲੇ ਟਾਈਮ ਦੇ ਲਈ ਜੋ ਸੀ ਆਪਣੇ ਪਰਾਲੇ ਕਰ ਸਕਦੇ ਆ ਉਹਨਾਂ ਲਈ ਅਸੀਂ ਸੋਚ ਰਹੇ ਆ ਕਿਵੇਂ ਇਹਨਾਂ ਦੀ ਕੇਅਰ ਕੀਤੀ ਜਾ ਸਕੇ ਇੱਕ ਕੁੱਤੇ ਉਪਰ ਦੀ ਥੋੜੀ ਪਿਆਰ ਕਿਸ ਤਰ੍ਹਾਂ ਪੈਦਾ ਹੋਇਆ ਵੀ ਇਹ ਜਿਹੜੇ ਸਟਰੀਟ ਡੌਗ ਨੇ ਇਹਨਾਂ ਨੂੰ ਅਸੀਂ ਜਨ ਦੇ ਸਰ ਜਦੋਂ ਅਸੀਂ ਆਮ ਤੌਰ ਤੇ ਦੇਖਿਆ ਜਾਂਦਾ ਲੋਕ ਇਹਨਾਂ ਤੋਂ ਇੱਖਾ ਕਰਦੇ ਨੇ ਇੱਥੇ ਵੀ ਦੇਖਿਆ ਜਾਂਦਾ ਵੀ ਇਹਨਾਂ ਸੱਟਾਂ ਵੀ ਮਾਰਦੇ ਸਰ ਜਦੋਂ ਸੀ ਦੇਖਿਆ ਕਿ ਸੜਕਾਂ ਤੇ ਇਹ ਬੇਜਵਾਨ ਜਾਨਵਰ ਗੱਡੀਆਂ ਥੱਲੇ ਆ ਰਹੇ ਨੇ ਮਰ ਰਹੇ ਨੇ ਅਸੀਂ ਬਹੁਤ ਜਾਣਿਆਂ ਨੂੰ ਇਥੋਂ ਚੱਕ ਕੇ ਉਹਨਾਂ ਦਾ ਸੰਸਕਾਰ ਵੀ ਕੀਤਾ ਇਹ ਸਾਨੂੰ ਹੌਲੀ-ਹੌਲੀ ਮਹਿਸੂਸ ਹੋਇਆ ਕਿ ਇਹ ਸਾਡੇ ਸਾਰੇ ਸ਼ਹਿਰ ਦੀ ਸਮੱਸਿਆ ਹੈ ਜਿਸ ਦੇ ਬਾਰੇ ਕਿਸੇ ਨਾ ਕਿਸੇ ਨੂੰ ਅੱਗੇ ਆਉਣਾ ਪੈਣਾ ਵਾ ਇਸ ਲਈ ਅਸੀਂ ਇਹ ਸੰਸਥਾ ਦਾ ਸੰਗਠਨ ਕੀਤਾ ਵਾ ਕਿੰਨੇ ਕ ਟਾਈਮ ਤੋਂ ਕੁੱਤੇ ਦੀ ਕੇਅਰ ਕਰ ਰਹੇ ਹਾਂ ਅਸੀਂ ਸਰ 1.5 ਸਾਲ ਲਗਭਗ ਹੋ ਚੁੱਕਿਆ ਸਾਨੂੰ ਇਹਨਾਂ ਦੀ ਕੇਅਰ ਕਰਦੇ ਹਾਂ ਕਿੰਨੇ ਕ ਕੁੱਤੇ ਦੀ ਸੇਵਾ ਕਰ ਚੁੱਕੇ ਹੋ ਸਰ ਸਾਡੇ ਕੋਲ ਲਗਭਗ 70-80 ਡੌਗ ਨੇ ਜੋ ਅਸੀਂ ਇਸ ਸਮੇਂ ਰੱਖੇ ਹੋਏ ਨੇ ਉਸ ਤੋਂ ਪਹਿਲਾਂ ਕਿੰਨੇ ਦੀ ਸੇਵਾ ਕਰ ਚੁੱਕੇ 100 ਤੋਂ ਉੱਪਰ ਡੌਗ ਹੋਣਗੇ ਸਰ ਜੋ ਅਸੀਂ ਕੇਅਰ ਕੀਤੀ ਹੈ ਜਿਨ੍ਹਾਂ ਦੀ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਉੱਥੇ ਹੀ ਛੱਡਤਾ ਜਿੱਥੇ ਅਸੀਂ ਉਹਨਾਂ ਨੂੰ ਲੈ ਕੇ ਆਂਦੇ ਸੀ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਡਾਕਟਰ ਪ੍ਰਤੀ ਅਸੀਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਜੀ ਦੇਖੋ ਆਪਣੇ ਪਰਿਵਾਰਾਂ ਲਈ ਹਰ ਕੋਈ ਬੰਦਾ ਕਰਦਾ ਸਭ ਤੋਂ ਵਧੀਆ ਇਹਨਾਂ ਬੇਜ਼ਵਾਨਾਂ ਲਈ ਵੀ ਦੋ ਰੋਟੀਆਂ ਕਰੋ ਇਹਨਾਂ ਨੂੰ ਪਾ ਸਕਣ ਤਾਂ ਇਹਨਾਂ ਦੀ ਜ਼ਿੰਦਗੀ ਵੀ ਵਧੀਆ ਹੋ ਸਕਦੀ ਅਸੀਂ ਕਈ ਵੀ ਦੇਖੇ ਛੋਟੇ ਬੇਬੀ ਜਿਹੜੇ 2-4 ਦਿਨਾਂ ਦੇ ਬੱਚੇ ਨੇ ਉਹਨਾਂ ਦੀ ਦੇਖਭਾਲ ਕਿਵੇਂ ਕਰ ਸਰ ਬੜੀ ਮੁਸ਼ਕਲ ਹੋ ਜਾਂਦੀ ਹੈ ਦੇਖੋ ਕਈ ਐਕਸੀਡੈਂਟ ਦੇ ਵਿੱਚ ਮਾਮਾ ਮਰ ਜਾਂਦੀਆਂ ਬੱਚਿਆਂ ਦੀ ਇਹਨਾਂ ਦੀ ਤਾਂ ਅਸੀਂ ਉਹਨਾਂ ਨੂੰ ਲੈ ਕੇ ਆਨੇ ਆਪਣੇ ਸ਼ੈਟਰ ਦੇ ਵਿੱਚ ਤੇ ਉੱਥੇ ਉਹਨਾਂ ਦੀ ਸੰਭਾਲ ਲਈ ਸਾਡੇ ਕੋਲ ਹਾਲ ਦੀ ਘੜੀ ਕੋਈ ਬਹੁਤਾ ਚੰਗਾ ਉਪਰਾਲਾ ਤਾਂ ਨਹੀਂ ਪਰ ਜਿੰਨਾ ਕੁ ਅਸੀਂ ਕਰ ਸਕਦੇ ਆ ਅਸੀਂ ਉਹ ਕਰਦੇ ਆ ਹਾਲ ਦੀ ਘੜੀ ਦੇਖੋ ਅਸੀਂ ਉਹਨਾਂ ਨੂੰ ਹੁਣ ਸ਼ੀਸ਼ੀਆਂ ਦੇ ਰਾਹੀਂ ਦੁੱਧ ਪਲਾ ਰਹੇ ਆ ਹੋਰ ਸਾਡੇ ਕੋਲ ਡੌਗ ਫੀਮੇਲ ਨੇ ਉਹ ਐਕਸੈਪਟ ਕਰ ਲੈਣਾ ਉਹਨਾਂ ਨੂੰ ਤਾਂ ਸਾਨੂੰ ਬਹੁਤ ਵਧੀਆ ਹੋ ਜਾਂਦਾ ਵਾ ਦੁੱਧ ਵਗੈਰਾ ਉਹ ਪਲਾ ਦਿੰਦੀਆਂ ਨੇ ਜੀ ਨਹੀਂ ਤਾਂ ਸਾਨੂੰ ਛੋਟੇ ਬੱਚਿਆਂ ਲਈ ਥੋੜੀ ਜਿਹੀ ਦਿੱਕਤ ਹੋ ਰਹੀ ਆ ਜੀ ਦੀ ਜਦੋਂ ਜਿਹੜਾ ਤੁਸੀਂ ਲੰਬੇ ਸਮੇਂ ਤੱਕ ਉਹਨਾਂ ਦੀ ਦੇਖਭਾਲ ਕਰਦੇ ਤਾਂ ਇਹ ਆਪਣਾ ਆਪਣਾ ਪੈਦਾ ਹੋ ਜਾਂਦਾ ਬਿਲਕੁਲ ਜੀ ਬਿਲਕੁਲ ਜੀ ਨਹੀਂ ਸਰ ਦੇਖੋ ਅਸੀਂ ਅਗਰ ਇਹਨਾਂ ਨੂੰ ਬਹੁਤਾ ਆਪਣੇ ਨਾਲ ਹੋ ਕਰਾਂਗੇ ਤਾਂ ਅਸੀਂ ਸਾਡੇ ਕੋਲ ਬਹੁਤ ਤਾਦਾਦ ਬਚ ਜੇਗੀ ਨਾ ਠੀਕ ਹੈ ਨਾ ਅਸੀਂ ਚਾਹੁੰਦੇ ਹਾਂ ਕਿ ਜਦੋਂ ਵੀ ਵੱਡੇ ਹੋ ਜਾਣ ਤਾਂ ਆਪਣੀ ਜ਼ਿੰਦਗੀ ਸਰਵਾਈਵ ਖੁਦ ਕਰਨਾ ਦੇਖਿਆ ਤਾਂ ਆਮ ਤੌਰ ਤੇ ਲੋਕ ਘਰਾਂ ਵਿੱਚ ਵਧੀਆ نسل ਦੇ ਕੁੱਤੇ ਰੱਖਦੇ ਨੇ ਇਹ ਜਿਹੜੇ ਸਟਰੀਟ ਡੌਗ ਨੇ ਇਹ ਵੀ ਵਫਾਦਾਰ ਹੁੰਦੇ ਨੇ ਇਹਨਾਂ ਨੂੰ ਰੱਖਣ ਵਾਸਤੇ ਵੀ ਪ੍ਰੇਰਿਤ ਕਰਦੇ ਲੋਕ ਬਿਲਕੁਲ ਸਰ ਬਿਲਕੁਲ ਅਸੀਂ ਚਾਹੁੰਦੇ ਹਾਂ ਕਿ ਆਮ ਜਿਹੜੇ ਲੋਕ ਨੇ ਡੌਗ ਰੱਖਣਾ ਚਾਹੁੰਦੇ ਨੇ ਉਹ ਸਟਰੀਟ ਡੌਗ ਨੂੰ ਇਮੀਅਤ ਦੇਣ ਕਿਉਂਕਿ ਸਟਰੀਟ ਡੌਗ ਆਰਮਡ ਡੌਗਸ ਨਾਲੋਂ ਜ਼ਿਆਦਾ ਵਫਾਦਾਰ ਨੇ ਤੇ ਸਾਡੇ ਵਾਤਾਵਰਣ ਦੇ ਵਿੱਚ ਘੁਲਮਿਲ ਬਹੁਤ ਜਲਦੀ ਜਾਂਦੇ ਨੇ ਉਹਨਾਂ ਨੂੰ ਕੋਈ ਬਿਮਾਰੀ ਨਹੀਂ ਲੱਗਦੀ ਜਲਦੀ ਜੇ ਵੀ ਤੁਹਾਨੂੰ ਕੋਈ ਕੁੱਤਾ ਲੈਣਾ ਚਾਹੁੰਦਾ ਤਾਂ ਉਹਦੇ ਲਈ ਤੁਸੀਂ ਕੀ ਫਾਰਮੈਲਟੀ ਰਿਚੀ ਕਰਨੀ ਸਰ ਹਾਲ ਦੀ ਗੱਡੀ ਅਸੀਂ ਵੈਲਕਮ ਕਹਿੰਦੇ ਹਾਂ ਉਹਨਾਂ ਨੂੰ ਜੋ ਇਹ ਸਟਰੀਟ ਡੌਗ ਸਾਡੇ ਕੋਲੋਂ ਲੈਣਾ ਚਾਹੁੰਦੇ ਨੇ ਠੀਕ ਹੈ ਨਾ ਜੀ ਜੇ ਥੋੜੇ ਨਾਲ ਜੋੜਨਾ ਚਾਹੁੰਦੇ ਨੇ ਇਸ ਸੰਸਥਾ ਦੇ ਨਾਲ ਤਾਂ ਕਿਸ ਤਰ੍ਹਾਂ ਜੋੜ ਸਕਦੇ ਹੋ ਜੀ ਸਰ ਸਾਡੇ ਨਾਲ ਮਿਲ ਸਕਦੇ ਸਾਡੇ ਪ੍ਰਧਾਨ ਅਜੀਤਦੀਪ ਸ਼ਰਮਾ ਜੀ ਉਹਨਾਂ ਨਾਲ ਕੰਟੈਕਟ ਕੀਤਾ ਜਾ ਸਕਦਾ ਵਾ ਸਾਡੇ ਵਲੰਟੀਅਰ ਨੇ ਸ਼ਹਿਰ ਦੇ ਵੀਰ ਸਰਗਰਮ ਨੇ ਕੋਈ ਐਨ ਜੀਓ ਦਾ ਨੰਬਰ ਵੀ ਜੇ ਆਪਣਾ ਤੁਸੀਂ ਸਾਹਬ ਸਾਰੇ ਸੀ ਆਪਣੀ ਐਨਜੀਓ ਰਜਿਸਟਰ ਕਰਾਉਣਾ ਚਾ ਰਹੇ ਆ ਜੀ ਉਸ ਤੋਂ ਬਾਅਦ ਸਾਰੇ ਨੰਬਰ ਸ਼ੋਅ ਕਰ ਦਿੰਗੇ ਇੱਥੇ ਜੀ ਕੈਨਜੋ ਸਰਵੇਤ ਸੇਵਾ ਸੁਸਾਇਟੀ ਦੇ ਨਾਮ ਨਾਲ ਕੰਮ ਕਰਨਾ ਸ਼ੁਰੂ ਕੀਤਾ ਹੈ ਇਹ ਪਿਛਲੇ ਡੇਢ ਸਾਲ ਤੋਂ ਜਿੱਦਾਂ ਕਿਸੇ ਕੁੱਤਿਆਂ ਦੀ ماں ਮਰ ਗਈ ਉਹਦੇ ਬੱਚਿਆਂ ਨੂੰ ਸੰਭਾਲਦੇ ਨੇ ਜਾਂ ਕੋਈ ਕਿਸੇ ਦਾ ਐਕਸੀਡੈਂਟ ਹੋ ਗਿਆ ਤਾਂ ਆਪਰੇਸ਼ਨ ਵੀ ਕਰਾਉਂਦੇ ਰਹੇ ਨੇ ਬਹੁਤ ਜੋਸ਼ ਸ਼ੋਰ ਨਾਲ ਕੰਮ ਕਰਨ ਲੱਗੇ ਆ ਪਰ ਹੁਣ ਇਹਨਾਂ ਨੂੰ ਅਸੀਂ ਇੱਕ ਕਹਿ ਵੀ ਤੁਸੀਂ ਇਸ ਪ੍ਰੋਗਰਾਮ ਦੇ ਨਾਲ ਨਾਲ ਆਪਾਂ ਇਹ ਜਿਹੜੀ ਸੇਵਾ ਸੁਸਾਇਟੀ ਹੈ ਇਹੋ ਜਿਹਾ ਕੰਮ ਕਰੀਏ ਜਿਹਦੇ ਨਾਲ ਸਾਡੀ ਜਿਹੜੀ ਪ੍ਰੋਬਲਮ ਹੈ ਉਹਦਾ ਵੀ ਹਾਲ ਹੋਵੇ ਤੇ ਲੋਕਾਂ ਨੂੰ ਇਹਦਾ ਬੈਨੀਫਿਟ ਵੀ ਹੋਵੇ। ਤੇ ਕਿਸ ਤਰ੍ਹਾਂ ਦੀ ਪ੍ਰੋਬਲਮ ਆ ਤੇ ਕਿਸ ਤਰ੍ਹਾਂ ਦੇ ਬੈਨੀਫਿਟ ਕਹਿਣਗੇ। ਦੇਖੋ ਤੁਸੀਂ ਜੇ ਸਾਰੇ ਆਪਾਂ ਕੱਲੇ ਸਮਰਾਲੇ ਦੀ ਗੱਲ ਕਰੀਏ ਤਾਂ ਹਰ ਬਾੜ ਦੇ ਵਿੱਚ 25 ਤੋਂ 30 ਤੁਹਾਨੂੰ 12 ਕੁੱਤੇ-ਕੁੱਤੀਆਂ ਮਿਲਣ ਗਿਆ। ਤੇ ਜੇ ਸਮਰਾਲੇ ਦੇ ਵਿੱਚ 15 ਦੇ ਕਰੀਬ ਇਹ ਬਾੜ ਹੈਗੇ ਜੇ ਕੱਲੇ ਦੇਖੇ ਤਾਂ ਬਹੁਤ ਸਾਰੀ ਗਿਣਤੀ ਇਹ ਕੁੱਤਿਆਂ ਦੀ 12 ਕੁੱਤਿਆਂ ਦੀ ਹੋਊਗੀ। ਜਿਹੜੇ ਰੋਜ਼ ਸੜਕਾਂ ਤੇ ਘੁੰਮਦੇ ਨੇ ਐਕਸੀਡੈਂਟ ਦਾ ਕਾਰਨ ਬਣਦੇ ਆ ਉਹ ਵੀ ਫੱਟੜ ਹੁੰਦੇ ਆ ਫਿਰ ਉਹਨਾਂ ਦਾ ਇਲਾਜ ਕਰਉਣਾ ਪੈਂਦਾ ਹੈ। ਇਹ ਜਿਹੜੀ ਪ੍ਰੋਬਲਮ ਹੈ ਅਸੀਂ ਚਾਹੁੰਦੇ ਕਿ ਇਹ ਜਿਹੜੀ ਆਵਾਰਾ ਕੁੱਤਿਆਂ ਦਾ ਮਸਲਾ ਹੈ ਇਹਦਾ ਇੱਕ ਐਸਾ ਹੱਲ ਹੋਵੇ ਕਿ ਇਹ ਇੱਕ ਸੀਮਤ ਮਾਤਰਾ 'ਚ ਰਹਿਣ ਇਹ ਵੀ ਨਹੀਂ ਕਿ ਖਤਮ ਹੋ ਜਾਣ ਸੀਮਤ ਮਾਤਰਾ 'ਚ ਇਹਨਾਂ ਦੀ ਗਿਣਤੀ ਰਹੇ ਜਿਹੜਾ ਸੋਸਾਇਟੀ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ ਨਾ ਕੁੱਤਿਆਂ ਦੇ ਕਿਸੇ ਤਰ੍ਹਾਂ ਦਾ ਕੋਈ ਤਸ਼ੱਦਦ ਹੋਵੇ ਇਹ ਕਿਸ ਤਰ੍ਹਾਂ ਪੋਸੀਬਲ ਹੈ ਜਿਹੜੇ ਸੀਮਤ ਮਾਤਰਾ ਹੋਵੇ ਇਹਦੀ ਸੀਮਤ ਮਾਤਰਾ ਲਈ ਜੀ ਇੱਕ ਵਧੀਆ ਪ੍ਰੋਗਰਾਮ ਇਹੀ ਹੈ ਕਿ ਐਨੀਮਲ ਬਰਥ ਕੰਟਰੋਲ ਕਿ ਅਸੀਂ ਜਿਹੜੀਆਂ ਕੁੱਤਿਆਂ ਫ੍ਰੀਕੁਐਂਟ ਸੂਰਹੀਆਂ ਹਰ ਵਾਰ ਸਾਲ ਚ ਦੋ ਵਾਰ ਸੂਪੀ ਆਠ ਆਠ ਨੌ ਨੌ ਬੱਚੇ ਦੇ ਦੇ ਤੇ ਉਸ ਤੋਂ ਬਾਅਦ ਬੱਚੇ ਸੜਕਾਂ ਤੇ ਰੋਲਦੇ ਆ ਜੇ ਅਸੀਂ ਉਹਨੂੰ ਕੰਟਰੋਲ ਨਹੀਂ ਕਰਾਂਗੇ ਕਿੰਨੇ ਨੂੰ ਸੰਭਾਲਾਂਗੇ ਇਹਦੇ ਲਈ ਕਿ ABC ਪ੍ਰੋਗਰਾਮ ਹੈ ਨਾਮ ਵਰਥ ਕੰਟਰੋਲ ਪ੍ਰੋਗਰਾਮ ਦੀ ਬਤ ਤੁਹ ਪਹਿਲਾਂ ਵੀ ਦੱਸਿਆ ਕਿ ਜਿਹਦੇ ਤਹਿਤ ਅਸੀਂ ਕੁੱਤਿਆਂ ਦੀ ਸਪੇਇੰਗ ਤੇ ਕੁੱਤਿਆਂ ਨੂੰ ਨਿਊਟਰਲ ਕਰਨ ਦੇ ਨਾਲ ਇਹਨਾਂ ਦੀ ਜਿਹੜੀ ਮਾਤਰਾ ਹੈ ਉਹ ਸੀਮਤ ਹੋ ਜੂਗੀ ਕਿਉਂਕਿ ਕੁੱਤਿਆਂ ਜਿਹੜੀਆਂ ਨੇ ਜਿਨ੍ਹਾਂ ਦਾ ਆਪਰੇਸ਼ਨ ਹੋ ਜੂਗਾ ਉਹਿੱਥੇ ਆਪਣੇ ਮੁਹੱਲੇ ਚ ਉਹਨਾਂ ਦਾ ਗੁਜ਼ਰ ਕਰ ਰਹੀਆਂ ਉੱਥੇ ਹੀ ਰਹਿਣਗੀਆਂ ਪਰ ਉਹਨਾ ਤੋਂ ਅੱਗੇ ਜਿਹੜਾ ਵਧਨ ਦਾ ਪ੍ਰੋਗਰਾਮ ਹੈ ਉਹ ਸੀਮਤ ਹੋ ਜਾਊਗਾ ਜਿਸ ਤਰ੍ਹਾਂ ਕਿ ਤੁਸੀਂ ਐਨਜੀਓ ਨਾਲ ਕੰਮ ਕਰ ਰਹੇ ਹੋ ਤੁਸੀਂ ਮੈਂਬਰ ਵੀ ਹੋਣਾ ਵੇ ਕੁੱਤੇ ਰੱਖੇ ਹੋਏ ਨੇ ਜਗਾ ਜਗਾ ਕਿੰਨੇ ਕੁੱਤੇ ਨੇ ਜਿਹੜੇ ਤੁਸੀਂ ਇਸ ਟਾਈਮ ਦੀ 60 ਤੋਂ 65 ਦੇ ਕਰੀਬ ਜਿਹੜੇ ਇਹਨਾਂ ਕੋਈ ਕੁੱਤੇ ਸੰਭਾਲ ਕਰਦੇ ਹਨ ਪਰ ਦੇਖਿਆ ਵੀ ਇਹਨਾਂ ਦੇ ਛੋਟੇ ਬੱਚੇ ਵੀ ਨੇ ਜਿਹੜੇ 4-5 ਦਿਨ ਦੇ ਬੱਚੇ ਨੇ ਤੇ ਕੋਈ ਗੱਲ ਨਹੀਂ ਜਦੋਂ ਜਿਹੜੇ ਸੰਭਾਲੇ ਸ਼ਹਿਰ ਦੇ ਵਾਸੀ ਹੈ ਉਹ ਸਹਿਯੋਗ ਵੀ ਕਰ ਰਹੇ ਨੇ ਕਲੱਬ ਜਿਹੜਾ ਹਮੇਸ਼ਾ ਲੋਕਾਂ ਦੇ ਸਹਿਯੋਗ ਨਾਲੇ ਚੱਲਦਾ ਲੋਕਾਂ ਚ ਮੈਂ ਦੇਖਿਆ ਕਿ ਦਿਨੋ ਦਿਨ ਜਿਹੜਾ ਉਤਸ਼ਾਹ ਹੈ ਉਹ ਵਧਦਾ ਜਾ ਰਿਹਾ ਹੈ ਇਸੇ ਲਈ ਅਸੀਂ ਵੀ ਨੂੰ ਅੱਗੇ ਵਧਾਉਣ ਦੀ ਗੱਲ ਕਰ ਰਹੇ ਹਾਂ ਜਿੱਦਾਂ ਕੁੱਤੀ ਪਿੱਛੇ ਸੀਗਾ ਹੋਟਲ ਦੇ ਕੋਲ ਇੱਥੇ ਮੱਛ ਆਖਰਨਾ ਰੋਡ ਦੇ ਉੱਤੇ ਕੁੱਤੀ ਦੀ ਡੈਥ ਹੋ ਗਈ ਉਹਦੇ ਬਾਅਦ ਕੁੱਤੇ ਸੀ ਉਹ ਸਾਰੇ ਇੱਥੇ ਲਿਆਉਂਦੇ ਨੇ ਉਹਨਾਂ ਨੂੰ ਸੰਭਾਲ ਕਰ ਰਹੇ ਨੇ ਐਦਾਂ ਜਿਹੜੇ ਛੋਟੇ ਛੋਟੇ ਬੱਚੇ ਨੇ ਕਿਸੇ ਦੀ ਮਾਂ ਮਰ ਗਈ ਉਹਨੂੰ ਦੂਜੀ ਕੁੱਤੀ ਥੱਲੇ ਲਾ ਦਿੰਦੇ ਆ ਤਾਂ ਕਿ ਉਹ ਬਚ ਜਾਣ ਤੇ ਆਪਣਾ ਜਿਹੜਾ ਉਹ ਜੀ ਲਾਈਫ ਹੈ ਉਹ ਜਿੰਨੀ ਕਾ ਠੀਕ ਰਹਿ ਸਕੇ ਇਹ ਬੱਚਿਆਂ ਦੀ ਵੈਕਸੀਨੇਸ਼ਨ ਵੀ ਕਰਵਾ ਰਹੇ ਹਾਂ ਤਾਂ ਇਹ ਬੱਚਿਆਂ ਦੀ ਜਿਹੜੇ ਜੀ ਇਹਨਾਂ ਦਾ ਇਲਾਜ ਕਰਾਉਂਦੇ ਆ ਤੇ ਇਹਨਾਂ ਦੀ ਵੈਕਸੀਨੇਸ਼ਨ ਹਲਕਾ ਦੀ ਜੇ ਮੈਂ ਕਹਾਂ ਸਾਰੀਆਂ ਵੈ ਜਿਨੇ ਬਹੁਤ ਸਾਰੇ ਜਿਹੜਾ ਘਰਾਂ ਚ ਡੌਗ ਰੱਖਦੇ ਆ ਉਹਨਾਂ ਦਾ ਬਹੁਤ ਸਾਰੀ ਵੈਕਸੀਨੇਸ਼ਨ ਪ੍ਰੋਗਰਾਮ ਹੁੰਦਾ ਹੈ ਇਹਨਾਂ ਚ ਕੱਲਾ ਹਲਕਾ ਦੀ ਵੈਕਸੀਨ ਤੇ ਜ਼ੋਰ ਦੇਵਾਂਗੇ ਤਾਂ ਕਿ ਸੋਸਾਇਟੀ ਨੂੰ ਵੱਢ ਕੇ ਉਹ ਜਿਹੜੀ ਬਿਮਾਰੀ ਆ ਉਹ ਨਾ ਫੈਲ ਸਕੇ ਜੇ ਬਾੱਕੇ ਐਕਸੀਡੈਂਟ ਹੁੰਦੇ ਆ ਉਹਦੇ ਪ੍ਰੋਫਿਸ਼ੀ ਵਗੈਰਾ ਵੀ ਦਵਾਉਣਾ ਖਰਚਾ ਤਾਂ ਕਾਫੀ ਆਉਂਦਾ ਉਹ ਕਿਵੇਂ ਮੈਨੇਜ ਕਰਦੇ ਮੈਨੇਜੀ ਮੈਂਬਰ ਜਿਹੇ ਵਿਚਾਰੇ ਆਪਣੀ ਜੇਬਾਂ ਜੋ ਪਾਏ ਖਰਚ ਕਰਦੇ ਜਿਹੜੀ ਸੇਵਾ ਹੈ ਉਹ ਆਪਣੀ ਸਮਰੱਥਾ ਅਨੁਸਾਰ ਕਰਦੇ ਆ ਹੁਣ ਜਿਵੇਂ ਹੁਣ 65 ਹੋ ਗਏ ਤੇ ਮੈਨੂੰ ਤਾਂ ਡਰ ਆ ਕਿਤੇ ਕਾਰੂ ਹਜ਼ਾਰਾਂ ਚ ਪਹੁੰਚ ਜਾਣਗੇ ਫਿਰ ਸੀ ਇਹ ਕਲੱਬ ਚ ਇਹ ਅਸੀਂ ਇਹ ਚਾਹੁੰਦੇ ਕਿ ਇਹਦਾ ਇਹਦਾ ਹੱਲ ਹੋਵੇ ਜਿਹੜੀ ਇਹ ਸੰਸਥਾ ਚੱਲਦੀ ਰਹੇ ਇਹ ਨਾਲ ਦੇ ਨਾਲ ਜਿਹੜਾ ਲੋਕਾਂ ਦੀ ਸੇਵਾ ਭਾਵ ਤੇ ਕੰਮ ਕਰਦੇ ਰਹਿਣ ਕਿਸ ਤਰ੍ਹਾਂ ਦਾ ਹੱਲ ਚਾਹੁੰਦੇ ਤੁਸੀਂ ਅਸੀਂ ਚਾਹੁੰਦੇ ਜਿਵੇਂ ਸਾਨੂੰ ਇਹ ਜੋ ਜਗ੍ਹਾ ਹੈ ਜਿੱਥੇ ਇੱਕ ਐਮਸੀ ਪ੍ਰੋਗਰਾਮ ਹੈ ਜਿਹੜੀ ਮਿਊਸਪੈਲਟੀ ਦਾ ਹੈ ਜਿਵੇਂ ਲੁਧਿਆਣਾ ਕਾਰਪੋਰੇਸ਼ਨ ਆਪਰੇਸ਼ਨ ਕਰਾਉਂਦੀ ਹੈ ਐਦਾਂ ਮਿਊਸਪੈਲਟੀ ਸਾਡੇ ਨਾਲ ਵੀ ਅਸੀਂ ਬੋਡਾ ਨਾਲ ਲੱਗ ਬੋਡਾ ਚੱਲੀਏ ਅਸੀਂ ਉਹਨਾਂ ਦੇ ਕੁੱਤਿਆਂ ਦਾ ਰਖ ਰਖਾਵ ਸੰਭਾਲ ਅਸੀਂ ਕਰਾਂਗੇ ਤੇ ਆਪਰੇਸ਼ਨ ਕਰਾ ਕੇ ਜਿਸ ਮਹੱਲੇ ਚੋਂ ਲੈ ਕੇ ਆਵਾਂਗੇ ਉਸੇ ਮਹੱਲੇ ਚ ਆਪਰੇਸ਼ਨ ਕਰਕੇ ਛੱਡਾਂਗੇ ਇਹ ਆਉਂਦੇ ਤਿੰਨ ਚਾਰ ਸਾਲਾਂ ਚ ਜਿਹੜੀ ਇਹਨਾਂ ਦੀ ਗਿਣਤੀ ਹੈ ਕਾਫੀ ਹੱਦ ਤੱਕ ਕੰਟਰੋਲ ਹੋ ਜੇਗੀ ਕੀ ਕਰਨਾ ਚਾਹਦਾ ਜਿਹੜੇ ਲੋਕ ਸੇਵਾ ਕਰਨਾ ਚਾਹਦੇ ਤੁਹਾਨੂੰ ਕਿਸ ਤਰ੍ਹਾਂ ਜਿਹੜਾ ਦੇਖੋ ਮੈਂ ਲੋਕਾਂ ਨੂੰ ਵੀ ਕਹੂੰਗਾ ਦੇਖੋ ਅਸੀਂ ਸਾਰੇ ਮਹੱਲੇ ਚ ਕੱਲਾ ਕੱਲਾ ਆ ਕੇ ਇੱਕ ਦੋ ਦੋ ਕਰਕੇ ਕ ਉਗਿਆ ਤੁਹਾਡਾ ਕੁੱਤਾ ਸਾਡੇ ਗਰਾਮ ਉਰੇ ਆ ਕੇ ਕੁਛ ਗੰਦ ਪਾ ਗਿਆ ਜੇ ਅਸੀਂ ਸਾਰੇ ਰਲ ਕੇ ਸੰਸਥਾ ਦੇ ਰੂਪ ਚ ਕੰਮ ਕਰਾਂਗੇ ਤਾਂ ਮਹੱਲਿਆਂ ਦੀਆਂ ਲੜਾਈਆਂ ਕੁੱਤਿਆਂ ਦੀ ਦੇਖਭਾਲ ਜਾਦਾ ਵਧੀਆ ਤਰੀਕੇ ਨਾਲ ਹੋ ਸਕਦੀ ਹੈ ਤੇ ਇੱਕ ਵਧੀਆ ਸਮਰਾਹ ਇੱਕ ਐਜੇ ਮਾਡਲ ਇੱਕ ਕੰਟਰੋਲ ਕਰਨ ਪ੍ਰੋਗਰਾਮ ਦੇ ਵਿੱਚ ਅਸੀਂ ਅੱਗੇ ਪੇਸ਼ ਹੋ ਕੇ ਆ ਸਕਦੇ ਆਂ ਪਰਦੇਸ਼ੀ ਨਸਲਾਂ ਦੇ ਕੁੱਤੇ ਦਾ ਲੋਕ ਘਰਾਂ ਚ ਰੱਖਦੇ ਨੇ ਸਿੱਡੇ ਲੋਕ ਜਿਹੜੇ ਆ ਉਹਨਾਂ ਨਾਲ ਇਖਲਾ ਕਰਦੇ ਨੇ ਨਹੀਂ ਮੈਂ ਤਾਂ ਇਹਨਾਂ ਨਾਲੋਂ ਵੱਧ ਵਫਾਦਾਰ ਹੁੰਦੇ ਕਿਸ ਤਰ੍ਹਾਂ ਨਹੀਂ ਮੈਂ ਤਾਂ ਜੀ ਗੱਲ ਕਹੂੰਗਾ ਕਿ ਲੋਕਾਂ ਨੂੰ ਕੁੱਤਿਆਂ ਨੂੰ ਅਡਾਪਟ ਕਰ ਲੈਣਾ ਚਾਹੀਦਾ ਹੈ ਇੱਕ ਹੀ ਦੋਸਤ ਨੂੰ ਤਾਂ ਸਵੇਰੇ ਕੁੱਤੇ ਦੀ ਰੋਟੀ ਗਊ ਦੀ ਰੋਟੀ ਘੜਦੇ ਆ ਕਿਉਂ ਨਾ ਅਸੀਂ ਜਿਹੜਾ ਕੁੱਤੇ ਸਾਡੇ ਕੋਲ ਵੀ ਸਸਤਾ ਜੈਗੇ ਇਹਨਾਂ ਨੂੰ ਲੈ ਜਾਣ ਆਪਣੇ ਘਰ ਰੱਖਣ ਉਹਨਾਂ ਨੂੰ ਰੋਟੀ ਪਾਉਣ ਦਾ ਰੱਖ ਰਖਾਭ ਕਰਨ ਇਹਦੀ ਨਸਬੰਦੀ ਵੀ ਕਰਾ ਲੈਣ ਤਾਂ ਕਿ ਅੱਗੇ ਵਧੇ ਨਾ ਇਹ ਬਹੁਤ ਬਹੁਤ ਜ਼ਿਆਦਾ ਵੱਡਾ ਪੁੰਨ ਲੱਗੂਗਾ ਵਿਦੇਸ਼ੀ ਨਸਲ ਦਾ ਹੋਵੇ ਇਹ ਨਸਲ ਚ ਕਿੰਨਾ ਪਰਸੈਂਟਾ ਸਰ ਨਸਲ ਤਾਂ ਇੱਕ ਕਿਸੇ ਦਾ ਇੱਕ ਕੈਰੇਕਟਰ ਦੀ ਗੱਲ ਹੈ ਤੇ ਅਸੀਂ ਇਹ ਵੀ ਤਾਂ ਡੌਗ ਹੀ ਆ ਨਾ ਇਹ ਜ਼ਿਆਦਾ ਵੈਕਟਰ ਰਜਿਸਟਰਡ ਹੁੰਦੇ ਨੇ ਔਰ ਜ਼ਿਆਦਾ ਵਫਾਦਾਰ ਰਹਣਗੇ ਤੇ ਇਸ ਕਰਕੇ ਇੱਕ ਵਾਰ ਜਰੂਰ ਹੋਰ ਬੇਨਤੀ ਕਰਦਾ ਕਿ ਜੇ ਸਾਨੂੰ ਕੋਈ ਜਗ੍ਹਾ ਜਿਵੇਂ ਅਸੀਂ ਪੰਜ ਸੱਤ ਜਗ੍ਹਾ ਤੇ ਕੁੱਤੇ ਰੱਖਿਆ ਨੇ ਇਹਨਾਂ ਨੂੰ ਮੈਨੇਜ ਕਰਨ ਲਈ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਕਿ ਜੇ ਸਾਨੂੰ ਕੋਈ ਜਗ੍ਹਾ ਗਵਰਨਮੈਂਟ ਮਹੱਈਆ ਕਰਵਾਵੇ ਕਿ ਕੇਸੇ ਇਹਨੂੰ ਰੱਖ-ਰਖਾਵ ਕਰੀਏ ਜਗ੍ਹਾ ਸਰਕਾਰ ਦੀ ਹੋਣੀ ਹੈ ਐਸੀ ਤਾਂ ਉੱਤੇ ਰੱਖ ਕੇ ਇਹਨਾਂ ਦੇ ਕੁੱਤਿਆਂ ਦੇ ਜਿਹੜਾ ਸਾਈਜ਼ ਉਹਦਾ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਅਸੀਂ ਰੱਖ ਸਕੀਏ ਆਪਰੇਸ਼ਨ ਕਰਾ ਸਕੀਏ ਤਾਂ ਕਿ ਮਸਲਾ ਜਿਹੜਾ ਸਾਡਾ ਹੱਲ ਹੋ ਜਾਵੇ ਕੋਈ ਹੋਰ ਵੀ ਜੇ ਕੋਈ ਜ਼ਰੂਰ ਦੇ ਐਕਸੀਡੈਂਟ ਦਾ ਕੁੱਤਾ ਦੀ ਗੱਲ ਤਾਂ ਤੁਹਾਨੂੰ ਦੇਖਾ ਪਾਉਂਦੇ ਆ ਨਹੀ ਹਜੇ ਤੱਕ ਤੁਹਾਨੂੰ ਦੰਦੇਰੇ ਲੋਕ ਜੀ ਅਸੀਂ ਲੈ ਕੇ ਆਉਂਦੇ ਆ ਕਿ ਜਿੰਨੇ ਦੇ ਲੋਕ ਜੀ ਕਿਸੇ ਦਾ ਐਕਸੀਡੈਂਟ ਹੁੰਦਾ ਹੈ ਇਹ ਸਾਡੇ ਮੈਂਬਰ ਸਾਰੇ ਉਹਨੂੰ ਨਾਲ ਦੀ ਨਾਲ ਲੈ ਕੇ ਆਉਂਦੇ ਨੇ ਜਿਹੜਾ ਆਪਰੇਸ਼ਨ ਹੈ ਜੇ ਕੋਈ ਜ਼ਿਆਦਾ ਵੱਡਾ ਉਹਨੂੰ ਯੂਨੀਵਰਸਿਟੀ ਵੀ ਲੈ ਕੇ ਗਏ ਨੇ ਬਚਣਾ ਨਾ ਬਚਣਾ ਉਹ ਬਾਦੀ ਗੱਲ ਹੈ ਪਰ ਉਹਦੇ ਲਈ ਪੂਰੀਆਂ ਐਫਰਟਸ ਕਰਦੇ ਆ ਆਪਣੀਆਂ ਜੇਬਾਂ ਤੇ ਸਾਰੇ ਮੈਂਬਰਸ ਪੈਸੇ ਖਰਚਦੇ ਆ ਇੱਥੇ ਤੱਕ ਇਹਦੇ ਨਾਲ ਸਾਡੇ ਲੇਡੀਜ਼ ਦੇ ਬਹੁਤ ਨਹੀ ਜਿਹੜੀਆਂ ਨਾਲ ਜੁੜੀਆਂ ਜਿਹੜੀਆਂ ਇਸ ਸੰਸਥਾ ਦੇ ਵਿੱਚ ਕੰਮ ਕਰਦੀਆਂ